ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਗੜਸ਼ੰਕਰ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਮਾਰਕ ਵਿਖੇ ਸਮਾਜ ਸੇਵੀ ਬੀਬੀ ਸੱਤਿਆ ਦੇਵੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਟਰੱਸਟ ਦੇ ਪ੍ਰਧਾਨ ਦਰਸ਼ਨ ਸਿੰਘ ਮੱਟੂ ਅਤੇ ਚੇਅਰਪਰਸਨ ਬੀਬੀ ਸੁਭਾਸ਼ ਮੱਟੂ ਨੇ ਦੱਸਿਆ ਕਿ ਯੂਕੇ ਵਿੱਚ ਬ੍ਰਿਟਿਸ਼ ਐਮਪਾਇਰ ਅਫਸਰ ਡਾਕਟਰ ਅਮਰਜੀਤ ਰਾਜੂ ਵੱਲੋਂ ਸਮਾਜ ਭਲਾਈ ਦੇ ਅਨੇਕਾਂ ਕੰਮ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਡਾਕਟਰ ਅਮਰਜੀਤ ਰਾਜੂ ਵੱਲੋਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਗੜਸ਼ੰਕਰ ਦੇ ਸਹਿਯੋਗ ਨਾਲ ਇਲਾਕੇ ਵਿੱਚ ਜ਼ਰੂਰਤਮੰਦ ਅੰਗਹੀਣਾਂ ਨੂੰ ਸੈਂਕੜੇ ਟਰਾਈਸਾਈਕਲਾਂ ਅਤੇ ਵੀਲ ਚੇਅਰਸ ਭੇਂਟ ਕੀਤੀਆਂ ਜਾ ਚੁੱਕੀਆਂ ਨੇ ਅਤੇ ਇਸ ਦੇ ਚੱਲਦਿਆਂ ਹੀ ਬੀਬੀ ਸੱਤਿਆ ਦੇਵੀ ਦਾ ਇਸ ਸਮਾਗਮ ਵਿੱਚ ਪਹੁੰਚਣ ਤੇ ਸਨਮਾਨ ਕੀਤਾ ਗਿਆ ਹੈ। ਇਸ ਦੌਰਾਨ ਜਿੱਥੇ ਬੀਬੀ ਸੱਤਿਆ ਦੇਵੀ ਨੇ ਸਾਰੇ ਹੀ ਮੈਂਬਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਟਰੱਸਟ ਵੱਲੋਂ ਪਿੰਡ ਪੈਂਸਰਾ ਦੇ ਦੋ ਅੰਗਹੀਣ ਵਿਅਕਤੀਆਂ ਨੂੰ ਟਰਾਈਸਾਈਕਲ ਵੀ ਭੇਂਟ ਕੀਤੀ ਗਈ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਸਮਾਰਕ ਤੇ ਇਕੱਤਰ ਹੋਏ ਆ। ਬੜੇ ਮਾਣ ਵਾਲੀ ਗੱਲ ਆ, ਸਾਡੇ ਪਿੰਡ ਕੋਲ ਆ ਸਾਧੋਵਾਲ, ਜਿਸ ਪਿੰਡ ਦੇ ਜੰਮਪਲ ਅਮਰਜੀਤ ਸਿੰਘ ਰਾਜੂ, ਉਹਨਾਂ ਦੀ ਮਾਤਾ ਜੀ ਬੀਬੀ ਸੱਤਿਆ ਦੇਵੀ ਇੱਥੇ ਹਾਜ਼ਰ ਆ। ਉਹ BOI ਜਿਹੜਾ ਬ੍ਰਿਟਿਸ਼ ਐਮਪਾਇਰ ਆਫੀਸਰ BIO, ਉਹ ਬਹੁਤ ਵੱਡੇ ਅਫਸਰ ਨੇ, ਗ੍ਰੇਟ ਬ੍ਰਿਟੇਨ ਚ ਪ੍ਰਧਾਨ ਮੰਤਰੀ ਦੇ ਸਟਾਫ ਚੋਂ ਆ। ਉਹ ਆਪਣੇ ਬਲੱਡ ਮਨੀ ਨਾਲ ਐਸ ਵਿਕਲਾਂਗ ਲੋਕਾਂ ਨੂੰ ਟਰਾਈਸਾਈਕਲ ਤੇ ਵੀਲਚੇਅਰਾਂ ਦੇਣ ਦਾ ਉਹ ਉਪਰਾਲਾ ਕਰਦੇ ਆ। ਉਹਨਾਂ ਦੇ ਕਜ਼ਨ ਬ੍ਰਦਰ ਹੈਪੀ ਸਾਧੋਵਾਲ, ਸਾਧੋਵਾਲ ਦੇ ਸਰਪੰਚ ਹਰਪ੍ਰੀਤ ਬੈਂਸ ਜੀ, ਸਾਡੇ ਮੋਟੀਵੇਟਰ ਰੌਕੀ ਮੋਲਾ, ਸੁਭਾਸ਼ ਮੱਟੂ, ਹੋਰ ਬਹੁਤ ਸਾਰੇ ਲੋਕ ਸਾਡੇ ਵਿੱਚ ਹਾਜ਼ਰ ਆ। ਮੈਂ ਕੱਲੇ ਕੱਲੇ ਦਾ ਨਾਂ ਲੈਣਾ ਵਾ। ਮੈਂ ਸਮਝਦਾ ਬਹੁਤ ਸਾਰੇ ਲੋਕ ਹੋਇਆ ਕਰਦੇ ਆ ਜਿਹੜੇ ਪੈਸੇ ਐਂ ਹੀ ਗਵਾ ਦਿੰਦੇ ਆ, ਪਰ ਇੱਕ ਇੱਕ ਬਲੱਡ ਮਨੀ ਦਾ ਪੈਸਾ ਵਿਕਲਾਂਗ ਲੋਕਾਂ ਦੀ ਮਦਦ ਲਈ ਉਹ ਦੇ ਰਹੇ ਆ। ਅਸੀਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਰਜਿਸਟਰਡ ਸੁਸਾਇਟੀ ਵੱਲੋਂ ਉਹਨਾਂ ਦਾ ਅੱਜ ਸਨਮਾਨ ਵੀ ਕਰਨਾ ਬੀਬੀ ਸੱਤਿਆ ਦੇਵੀ ਦਾ। ਗੜ੍ਹਸ਼ੰਕਰ ਇਲਾਕੇ ਵੱਲੋਂ, ਸ਼ਹੀਦ ਭਗਤ ਸਿੰਘ ਦੀ ਇਸ ਧਰਤੀ ਵੱਲੋਂ, ਜਿਨ੍ਹਾਂ ਦਾ ਬਹੁਤ ਵੱਡਾ ਇਹ ਸਮਾਰਕ ਬਣਿਆ, ਉਹਨਾਂ ਨਾਲੋਂ ਅਸੀਂ ਇਹਨਾਂ ਦਾ ਸਨਮਾਨ ਵੀ ਕਰਦੇ ਹਾਂ ਤੇ ਸਤਿਕਾਰ ਵੀ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਵੀ ਜਿੰਨੇ ਲੋਕ ਲਤਾੜੇ ਜਾਂਦੇ ਆ, ਗਰੀਬੜੇ ਨੇ, ਬੇਸਹਾਰਾ ਨੇ, ਉਹਨਾਂ ਦਾ ਇਹ ਸਹਾਰਾ ਹੀ ਬਣਦੇ ਰਹਿਣਗੇ।
ਜਿਹੜਾ ਇਹ ਪ੍ਰੋਗਰਾਮ ਸ਼ਹੀਦ ਭਗਤ ਸਿੰਘ ਦੀ ਸਮਾਰਕ ਤੇ ਰੱਖਿਆ ਗਿਆ, ਇਸ ਪ੍ਰੋਗਰਾਮ ਦੇ ਵਿੱਚ ਡਾਕਟਰ ਅਮਰਜੀਤ ਰਾਜੂ ਜੋ ਯੂਕੇ ਵਿੱਚ ਰਹਿੰਦੇ ਆ, ਉਹਨਾਂ ਦੇ ਮਾਤਾ ਅੱਜ ਆਏ ਆ ਇੱਥੇ। ਇਹਨਾਂ ਦੀ ਹਾਜ਼ਰੀ ਵਿੱਚ ਜੋ ਇੰਗਲੈਂਡ ਬੈਠ ਕੇ ਕੰਮ ਕਰਦੇ ਆ, ਉਹ ਜੋ ਪੰਜਾਬ ਨੂੰ ਜਾਂ ਆਪਣੇ ਪਿੰਡ ਨੂੰ ਸਹਾਇਤਾ ਦਿੰਦੇ ਆ, ਅੱਜ ਪੈਂਸਰੇ ਦੇ ਦੋ ਵਿਕਲਾਂਗ ਜਿਹੜੇ ਆ ਵਿਅਕਤੀ, ਉਹਨਾਂ ਨੂੰ ਟਰਾਈਸਾਈਕਲ ਦਿੱਤੇ ਗਏ।
ਤੇ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਮਾਤਾ ਸੱਤਿਆ ਦੇਵੀ ਦਾ ਜਿਹੜਾ ਸਨਮਾਨ ਹੈ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਵੱਲੋਂ ਕੀਤਾ ਜਾਣਾ। ਮੈਂ ਸਾਰੇ ਇਲਾਕੇ ਦਾ ਜਿਹੜੇ ਇੱਥੇ ਆਏ ਆ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਡਾਕਟਰ ਅਮਰਜੀਤ ਸਿੰਘ ਰਾਜੂ ਅਤੇ ਰਾਜੂ ਪਰਿਵਾਰ, ਜਿਹਦੇ ਵਿੱਚ ਸਾਡੇ ਹੈਪੀ ਸਾਧੋਵਾਲ ਤੋਂ, ਜਿਨ੍ਹਾਂ ਨੇ ਬੀੜਾ ਚੁੱਕਿਆ ਕਿ ਅਸੀਂ ਜਿੰਨੇ ਵਿਕਲਾਂਗ ਹੈ ਇਹਨਾਂ ਦੀ ਮਾਲੀ ਮਦਦ ਤੇ ਇਹਨਾਂ ਦੀ ਟੋਟਲ ਮਦਦ ਕਰਾਂਗੇ, ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।